ਤੁਸੀਂ ਦੇਖ ਰਹੇ ਹੋ AARVEE TV PUNJABI ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ UK ਦੇ ਸਕਾਟਲੈਂਡ ਦੇ ਵਿੱਚ। ਅੱਜ ਸਕਾਟਲੈਂਡ ਦੀ ਸਵੇਰ ਦੀ ਤੁਹਾਨੂੰ ਸੈਰ ਕਰਵਾਉਂਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਵਾਤਾਵਰਨ ਜਿਹੜਾ ਹੈ ਉਹ ਬਿਲਕੁਲ ਸਾਫ਼ ਹੈ, ਸੜਕਾਂ ਬਿਲਕੁਲ ਸਾਫ਼ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇੱਥੇ ਕਾਰਨ ਹੈ ਕਿ ਦਰਖਤ ਜਿਹੜੇ ਨੇ, ਹਰਿਆਲੀ ਹੈ, ਇਹ ਬਹੁਤ ਹੀ ਜ਼ਿਆਦਾ ਮੌਜੂਦ ਹੈ। ਸੜਕਾਂ ਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਬਹੁਤ ਜ਼ਿਆਦਾ ਸਾਫ਼ ਨੇ। ਅਗਰ ਆਸਮਾਨ ਵੱਲ ਦੇਖੀਏ ਤਾਂ ਉਹਦਾ ਵਾਤਾਵਰਨ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸਾਫ਼ ਸੁਥਰਾ ਹੈ। ਹਰਿਆਲੀ ਹੀ ਹਰਿਆਲੀ ਹੈ ਸਾਰੇ ਪਾਸੇ। ਇਹ ਸਕਾਟਲੈਂਡ ਦਾ ਤੁਹਾਨੂੰ ਸਵੇਰ ਦਾ ਇੱਕ ਨਜ਼ਾਰਾ ਦਿਖਾ ਰਹੇ ਹਾਂ, ਜਦੋਂ ਕਿ ਸੂਰਜ ਨਿਕਲ ਰਿਹਾ ਹੈ, ਆਸਮਾਨ ਬਿਲਕੁਲ ਸਾਫ਼ ਹੈ। ਇਹ ਸਕਾਟਲੈਂਡ ਦਾ ਇੱਕ ਡਿਪਾਰਟਮੈਂਟਲ ਸਟੋਰ ਹੈ, ਜਿੱਥੇ ਕਿ ਲੋਕ ਸਮਾਨ ਲੈਣ ਆਉਂਦੇ ਨੇ। ਹਰ ਤਰੀਕੇ ਦਾ ਸਮਾਨ ਜਿਹੜਾ ਹੈ ਉਹ ਇੱਥੋਂ ਅਵੇਲੇਬਲ ਹੈ, ਮੌਜੂਦ ਹੈ। ਔਰ ਕਾਰਾਂ ਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੇ ਡਿਸਿਪਲਿਨਡ ਤਰੀਕੇ ਦੇ ਨਾਲ ਖੜ੍ਹੀਆਂ ਨੇ। ਜਿਹੜੀ ਇੱਕ ਵਾਈਟ ਲਾਈਨ ਜਿਹੜੀ ਬਣਾਈ ਹੋਈ ਹੈ, ਉਸੇ ਲਾਈਨ ਦੇ ਵਿੱਚ ਕਾਰਾਂ ਜਿਹੜੀਆਂ ਉਹ ਖੜ੍ਹੀਆਂ ਨੇ। ਆਸਮਾਨ ਬਿਲਕੁਲ ਸਾਫ਼ ਸੁਥਰਾ ਹੈ। ਤੁਸੀਂ ਆਸਮਾਨ ਦੇ ਵਿੱਚ ਇੱਕ ਜਿਹੜਾ ਹਵਾਈ ਜਹਾਜ਼ ਹੈ ਉਹ ਉੱਡ ਰਿਹਾ ਹੈ, ਉਹਨੂੰ ਵੀ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਸਾਫ਼ ਤਰੀਕੇ ਦੇ ਨਾਲ ਦੇਖ ਪਾ ਰਹੇ ਹੋ। ਸਾਨੂੰ ਇੱਕ ਦੇਖਣ ਨੂੰ ਇੱਥੇ ਮਿਲੀ ਹੈ ਇੱਕ ਕਾਰ, ਜਿਹੜੀ ਕਿ ਇਲੈਕਟ੍ਰਿਕ ਕਾਰ ਹੈ। ਬਹੁਤ ਹੀ ਛੋਟੀ ਹੈ, ਬਹੁਤ ਛੋਟੇ ਸਾਈਜ਼ ਦੀ ਹੈ, ਜਿਹੜੀ ਕਿ ਬਜ਼ੁਰਗਾਂ ਦੇ ਲਈ ਬਣਾਈ ਗਈ ਹੈ ਇੱਥੇ। ਇਹ ਇਲੈਕਟ੍ਰਿਕ ਕਾਰ ਹੈ। ਤੁਸੀਂ ਦੇਖ ਪਾ ਰਹੇ ਹੋ ਸਕਾਟਲੈਂਡ ਦੇ ਵਿੱਚ ਪੇਜ਼ਲੀ ਦਾ ਨਜ਼ਾਰਾ, ਕਿਵੇਂ ਬਿਲਡਿੰਗਾਂ ਜਿਹੜੀਆਂ ਆ ਉਹ ਬੜੀਆਂ ਪੁਰਾਣੇ ਤਰੀਕੇ ਦੀਆਂ ਬਣੀਆਂ ਹੋਈਆਂ ਨੇ। ਔਰ ਸਵੇਰ ਦਾ ਜਿਹੜਾ ਨਜ਼ਾਰਾ ਹੈ, ਵਿਊ ਹੈ, ਉਹ ਬਹੁਤ ਹੀ ਵਧੀਆ ਹੈ। ਇਹ ਹੈ ਯੂਨੀਵਰਸਿਟੀ ਆਫ ਵੈਸਟ ਸਕਾਟਲੈਂਡ, ਜਿੱਥੇ ਕਿ ਸਾਡੇ ਇੰਡੀਆ ਦੇ ਲੋਕ ਬੱਚੇ ਜਿਹੜੇ ਆ ਉਹ ਪੜ੍ਹਨ ਜਾਂਦੇ ਆ। ਯੂਨੀਵਰਸਿਟੀ ਆਫ ਵੈਸਟ ਸਕਾਟਲੈਂਡ ਦਾ ਨਜ਼ਾਰਾ ਹੈ।
ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੀਆਂ ਬਿਲਡਿੰਗਾਂ ਜਿਹੜੀਆਂ ਆ, ਉਹ ਇੱਥੇ ਨਜ਼ਰ ਤੁਹਾਨੂੰ ਆ ਰਹੀਆਂ ਨੇ। ਬੜੀਆਂ ਹੀ ਸਾਫ਼ ਸੁਥਰੀਆਂ ਬਿਲਡਿੰਗਸ ਜਿਹੜੀਆਂ ਆ, ਉਹ ਆ ਰਹੀਆਂ। ਇਹ ਇੱਕ ਪੈਲਸ ਟਾਈਪ ਹੈ, ਜਿੱਥੇ ਕਿ ਇੱਥੇ ਦੇ ਲੋਕ ਆਪਣੇ ਸਾਰੇ ਸਮਾਰੋਹ ਇੱਥੇ ਕਰਦੇ ਨੇ। ਹੁਣ ਇਹ ਇਸ ਵੇਲੇ ਯੂਨੀਵਰਸਿਟੀ ਆਫ ਵੈਸਟ ਸਕਾਟਲੈਂਡ ਦਾ ਜਿਹੜਾ ਉਹ ਕਨਵੋਕੇਸ਼ਨ ਫੰਕਸ਼ਨ ਚੱਲ ਰਿਹਾ ਇੱਥੇ। ਇਹ ਪੇਜ਼ਲੀ ਦਾ ਬੱਸ ਸਟੈਂਡ ਹੈ। ਬੱਸ ਸਟੈਂਡ ਦੇ ਕੋਲ ਦੀ ਬਿਲਡਿੰਗਸ ਹੈ, ਜਿਹੜੇ ਕਿ ਫਲੈਟਸ ਨੇ, ਸ਼ਾਪਸ ਨੇ, ਸਾਰੀਆਂ ਇਸ ਬਿਲਡਿੰਗਸ ਦੇ ਵਿੱਚ ਮੌਜੂਦ ਨੇ। ਇਹ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ।